ਸੋ ਸਰ, ਜ਼ਰੂਰ ਦੱਸੋ ਕਿ ਤੁਹਾਡਾ ਜਿਹੜਾ ਇਹ ਸਫ਼ਰ ਹੈ ਕਿਵੇਂ ਸ਼ੁਰੂ ਹੋਇਆ, ਕਿਵੇਂ ਸੋਚਿਆ ਕਿ ਇਸ ਲਾਈਨ ਵਿੱਚ ਆਉਣਾ ਚਾਹੀਦਾ? ਜਿੱਥੇ ਤੁਸੀਂ ਆਪਣੀਆਂ ਅੱਖਾਂ ਨਾਲ ਦੇਖਦੇ ਪਏ ਸੀ ਇਸ ਸਾਰੇ ਸੰਸਾਰ ਨੂੰ, ਇੱਕੋ ਦਮ ਮਤਲਬ ਕਿ ਹਨੇਰਾ ਆ ਜਾਣਾ, ਉਹ ਜ਼ਿੰਦਗੀ ਕਿੱਦਾਂ ਦੀ ਸੀ?
ਇਹ ਇੰਟਰਵਿਊ ਉਸ ਸ਼ਖਸ ਦੀ ਹੈ ਜਿਸ ਨੇ ਛੋਟੇ ਹੁੰਦੇ ਹੀ ਡਿੱਗਣ ਦੇ ਨਾਲ ਆਪਣੀਆਂ ਅੱਖਾਂ ਦੀ ਰੋਸ਼ਨੀ ਗਵਾ ਲਈ, ਪਰ ਫਿਰ ਵੀ ਹਿੰਮਤ ਨਹੀਂ ਹਾਰੀ। ਇਸ ਹਾਦਸੇ ਨੂੰ ਰੱਬ ਦਾ ਭਾਣਾ ਮੰਨ ਕੇ ਸ਼ਖਸ ਜ਼ਿੰਦਗੀ 'ਚ ਅੱਗੇ ਵਧਿਆ ਤੇ ਆਪਣੇ ਨਾਂ ਦੇ ਨਾਂ ਨਾਲ ਪੰਜਾਬ ਦਾ ਨਾਂ ਵੀ ਰੋਸ਼ਨ ਕੀਤਾ। ਸਾਰੀ ਗੱਲਬਾਤ ਕਰਾਂਗੇ ਉਸ ਸ਼ਖਸ ਦੇ ਨਾਲ, ਆਖਿਰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਵੇਂ ਅੱਖਾਂ 'ਚ ਰੋਸ਼ਨੀ ਨਾ ਹੁੰਦੇ ਹੋਏ ਵੀ ਆਪਣੀ ਮੰਜ਼ਿਲ ਤੇ ਪਹੁੰਚੇ।
ਉਸ ਵੇਲੇ ਮੈਂ ਨੋਰਮਲ ਦੇ ਵਿੱਚ ਸਰਵਾਈਵ ਕਰ ਰਿਹਾ ਸੀ, ਫਿਰ ਇੱਕਦਮ ਇੱਦਾਂ ਹੋ ਜਾਣਾ ਅਤੇ ਜ਼ਿੰਦਗੀ ਤਾਂ ਥੋੜ੍ਹੀ ਸੀ, ਕਿਉਂਕਿ ਉਸ ਵੇਲੇ ਜ਼ਿਆਦਾ ਜਾਗਰੂਕਤਾ ਨਹੀਂ ਹੁੰਦੀ ਸੀ ਲੋਕਾਂ ਦੇ ਵਿੱਚ ਅਤੇ ਲੋਕ ਜ਼ਿਆਦਾ ਜਾਣਦੇ ਨਹੀਂ ਹੁੰਦੇ ਸੀ ਇਸ ਬਲਾਈਂਡਨੈਸ ਬਾਰੇ ਜਾਂ ਕਿ ਇਹ ਪੜ੍ਹ ਸਕਦੇ ਆ ਜਾਂ ਇਹਨਾਂ ਇਹ ਅੱਗੇ ਕੁਛ ਕਰ ਸਕਦੇ ਆ, ਹੈ ਨਾ।
ਹੂੰ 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 ਤੇ ਤੁਹਾਡੇ ਵਾਸਤੇ ਜ਼ਿੰਦਗੀ ਮਤਲਬ ਕਿ ਜਿਉਣੀ ਕਿੰਨੀ ਕੁ ਔਖੀ ਹੋ ਗਈ ਸੀ, ਕਿਉਂਕਿ ਇੱਕ ਹੱਸਦਾ ਖੇਡਦਾ ਬੱਚਾ ਆਪਣੀਆਂ ਅੱਖਾਂ ਦੇ ਨਾਲ ਪੂਰੇ ਸੰਸਾਰ ਨੂੰ ਵੇਖਦਾ ਪਿਆ ਹੈ ਤੇ ਇੱਕੋ ਦਮ ਜ਼ਿੰਦਗੀ ਹਨੇਰੇ ਦੇ ਵਿੱਚ ਬਦਲ ਜਾਂਦੀ ਹੈ। ਮਾਪਿਆਂ ਤੇ ਕੀ ਬੀਤਦੀ ਹੈ, ਤੁਹਾਡੇ ਤੇ ਕੀ ਬੀਤਦੀ ਉਸ ਤੋਂ ਬਾਅਦ?
ਥੋੜ੍ਹਾ ਜਿਹਾ ਤਾਂ ਹੁੰਦਾ ਹੀ ਆ, ਮਾਪਿਆਂ ਦੇ ਸਿਰ 'ਤੇ ਖਾਮੋਸ਼ੀ ਆਉਂਦੀ ਆ ਕਿ ਕੀ ਕਰੇਗਾ ਅੱਗੇ ਆ ਕੇ, ਇਹਦੀ ਆਈਸਾਈਟ ਵੀਕ ਹੋ ਗਈ, ਇਹਨੂੰ ਹੁਣ ਦਿਖਦਾ ਨਹੀਂ, ਕੀ ਕਰੇਗਾ।
ਹੂੰ ਹੂੰ
ਬਾਕੀ ਸਮਾਜ ਦੇ ਵਿੱਚ ਤੁਸੀਂ ਜਾਣਦੇ ਹੀ ਹੋ ਕਿ ਜਿੱਦਾਂ ਤਾਨੇ ਮਿਹਣਿਆਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ, ਜਿੱਦਾਂ ਕਿ ਲੋਕ ਕਹਿਣ ਲੱਗ ਪੈਂਦੇ ਆ ਕਿ ਦੰਦ ਗਏ, ਸਵਾਦ ਗਿਆ, ਅੱਖਾਂ ਗਈਆਂ, ਜਹਾਨ ਗਿਆ ਨਾ, ਉਹ ਕਹਾਵਤਾਂ ਫਿਰ ਸੱਚ ਹੋਣ ਲੱਗ ਪੈਂਦੀਆਂ। ਪਰ ਠੀਕ ਹੈ, ਜੋ ਵੀ ਹੈ ਪਰਮਾਤਮਾ ਦੀ ਦੇਣ ਹੈ, ਜਿੱਥੇ ਹੁਣ ਪਰਮਾਤਮਾ ਨੇ ਰੱਖਿਆ ਤਾਂ ਉਹ ਰਹਿਣਾ ਪੈਣਾ। ਪਰ ਇਹ ਵੀ ਇੱਕ ਗੱਲ ਸੱਚ ਆ ਕਿ ਸ਼ਾਇਦ ਆਈਸਾਈਟ ਵੀਕ ਇਸ ਲਈ ਹੋਈ ਸੀ ਕਿ ਆਪਣੀ ਸਟੇਟ ਦਾ, ਆਪਣੀ ਕੰਟਰੀ ਦੀ ਸੇਵਾ ਕਰਨੀ ਸੀ ਇਸ ਲਈ।
ਕਿਵੇਂ ਸੋਚਿਆ ਸੀਗਾ ਕਿ ਇਸ ਲਾਈਨ ਦੇ ਵਿੱਚ ਆ ਕੇ ਤੁਸੀਂ ਮਤਲਬ ਕਿ ਇਹ ਕੰਮ ਕਰਨਾ ਤੇ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ, ਕ੍ਰਿਕਟ ਨੂੰ ਕਿਵੇਂ ਚੂਜ਼ ਕੀਤਾ?
ਮੈਂ ਪਹਿਲਾਂ ਜਦੋਂ ਬਲਾਈਂਡ ਹੋ ਗਿਆ, ਫਿਰ ਮੇਰਾ ਉਸ ਤੋਂ ਬਾਅਦ ਐਡਮਿਸ਼ਨ ਹੋ ਗਿਆ ਦੇਹਰਾਦੂਨ, ਅਤੇ ਦੇਹਰਾਦੂਨ ਜਦੋਂ ਮੇਰਾ ਐਡਮਿਸ਼ਨ ਹੋ ਗਿਆ ਤਾਂ ਉੱਥੇ ਬੱਚੇ ਖੇਡਦੇ ਹੁੰਦੇ ਸੀ, ਉਹਨਾਂ ਨੂੰ ਦੇਖ ਕੇ ਮੈਂ ਸਿੱਖਿਆ ਅਤੇ ਫਿਰ ਮੈਂ ਉੱਥੋਂ ਹੀ state school level, state level, north zone, national level ਉੱਥੋਂ ਖੇਡਿਆ, ਉੱਤਰਾਖੰਡ।
ਹੂੰ ਹੂੰ ਹੂੰ
ਡਿਸੇਬਿਲਟੀ ਹੁੰਦੀ ਆ, ਕੋਈ ਕਿਸੇ ਦੀ ਮੁਹਤਾਜ ਨਹੀਂ ਹੁੰਦੀ ਜੇ ਬੰਦਾ ਕਿਰਤ ਸਹੀ ਤਰੀਕੇ ਨਾਲ ਕਰਦਾ ਹੋਵੇ, ਹੈ ਨਾ।
ਹੂੰ ਹੂੰ ਤੇ ਇਸ ਵਾਸਤੇ ਕੁਝ ਸਪੈਸ਼ਲ ਚੀਜ਼ਾਂ ਵੀ ਹੁੰਦੀਆਂ, ਫੋਰ ਐਗਜ਼ਾਮਪਲ ਜਿਵੇਂ ਗੇਂਦ ਸੁੱਟਣੀ, ਤੁਹਾਨੂੰ ਕਿਵੇਂ ਪਤਾ ਚੱਲਦਾ ਕਿ ਇਹ ਗੇਂਦ ਹੈ ਜਾਂ ਹੋਰ ਚੀਜ਼ਾਂ ਬਾਰੇ?
ਵਿੱਚ ਥ੍ਰੀ ਕੈਟਾਗਰੀਜ਼ ਹੁੰਦੀਆਂ, B one, B two, B three.
ਹੂੰ
ਜਿਹੜੀ ਬੀ ਵਨ ਕੈਟਾਗਰੀ ਹੁੰਦੀ ਹੈ, ਉਹਨਾਂ ਨੂੰ ਬਿਲਕੁਲ ਨਹੀਂ ਦਿਖਾਈ ਦਿੰਦਾ। ਬੀ ਟੂ ਕੈਟਾਗਰੀ ਹੁੰਦੀ, ਉਹਨਾਂ ਨੂੰ ਫੋਰ ਮੀਟਰ ਤੱਕ ਦਿਖਾਈ ਦਿੰਦਾ, ਅਤੇ ਤੀਸਰੀ ਕੈਟਾਗਰੀ ਹੁੰਦੀ ਬੀ ਥ੍ਰੀ, ਉਹਨਾਂ ਨੂੰ ਸਿਕਸ ਮੀਟਰ ਤੱਕ ਦਿਖਾਈ ਦਿੰਦਾ।
ਹੂੰ ਹੂੰ
ਅਤੇ ਇਹਨਾਂ ਤਿੰਨ ਕੈਟਾਗਰੀਜ਼ ਦੇ ਨਾਲ ਮਿਲ ਕੇ ਟੀਮ ਬਣਦੀ ਆ।
ਹਰੇਕ ਖਿਡਾਰੀ ਨੂੰ ਕਿਤੇ ਨਾ ਕਿਤੇ ਹੋਪ ਹੁੰਦੀ ਹੈ ਕਿ ਜੇਕਰ ਅਸੀਂ ਸਟੇਟ ਵਾਸਤੇ ਕੁਝ ਕਰਦੇ ਪਏ ਹਾਂ, ਅਸੀਂ ਆਪਣੇ ਦੇਸ਼ ਵਾਸਤੇ ਕੁਝ ਕਰਦੇ ਪਏ ਹਾਂ, ਤੇ ਸਰਕਾਰਾਂ ਵੀ ਸਾਡੇ ਵਾਸਤੇ ਕਰੇ।
ਸੈਂਟਰ ਗੌਰਮੈਂਟ ਤਾਂ ਜੋਬ ਨਹੀਂ ਦਿੰਦਾ ਨਾ, ਇਹ ਤਾਂ ਸਟੇਟ ਗੌਰਮੈਂਟ ਦੀ ਉਹ ਹੁੰਦੀ ਆ।
ਹੂੰ।
ਜਦੋਂ ਅਸੀਂ ਸੈਂਟਰ ਤੋਂ ਖੇਡ ਕੇ ਆ ਜਾਂਦੇ ਹਾਂ, ਸਾਡਾ ਸਾਰਾ ਕੁਛ ਉੱਥੋਂ ਹੋ ਜਾਂਦਾ ਹੈ ਨਾ, ਅਤੇ ਉਸ ਤੋਂ ਬਾਅਦ ਜਿਹੜਾ ਕਰਨਾ ਹੁੰਦਾ ਉਹ ਸਟੇਟ ਗੌਰਮੈਂਟ ਨੇ ਕਰਨਾ ਹੁੰਦਾ ਨਾ, ਤਾਂ ਸਟੇਟ ਗੌਰਮੈਂਟ ਨੇ ਕੁਛ ਨਹੀਂ ਕੀਤਾ।
ਹੂੰ। ਹੂੰ।
ਹਾਂਜੀ, player ਆਪਣੀ ਕੰਟਰੀਜ਼ ਵਾਸਤੇ, ਆਪਣੀ ਸਟੇਟ ਵਾਸਤੇ ਹੋਰ ਵੀ ਬਹੁਤ ਕੁਛ ਕਰ ਸਕਦਾ ਹੈ ਨਾ।
ਜੀ।
ਅਤੇ ਲਾ ਲਓ ਮੈਨੂੰ ਦਸ ਸਾਲ ਹੋ ਗਏ ਇੱਕ ਜੋਬ ਲੈਣ ਵਾਸਤੇ, ਦਸ ਸਾਲ ਹੈ ਨਾ, ਅਤੇ ਜਾਂ ਜਿਹੜੇ ਮੇਰੇ ਪ੍ਰਾਈਜ਼ ਸੀ ਜਾਂ ਕੁਛ ਵੀ ਕਹੋ ਹੈ ਨਾ, ਅਤੇ ਉਹ ਲੈਣ ਵਾਸਤੇ ਮੈਨੂੰ ਦਸ ਸਾਲ ਲੱਗ ਗਏ।
ਹੂੰ। ਹੂੰ।
ਜੇ ਦਸ ਸਾਲ ਪਹਿਲਾਂ ਮਿਲ ਜਾਂਦਾ ਤਾਂ ਅੱਜ ਮੈਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਹੋਰ ਹੁੰਦੇ ਹੈ ਨਾ। ਕਿ ਤੁਹਾਡੇ ਜ਼ਰੀਏ ਤੋਂ ਜੇ ਉਹ ਇੰਟਰਵਿਊ ਦੇਖਣ ਤਾਂ ਕੁਛ ਨਾ ਕੁਛ ਹੁਣ ਜ਼ਰੂਰ ਕਰਨ। ਉਹ ਕਹਿੰਦੇ ਨੇ ਛਿਆਲੀ ਹਜ਼ਾਰ ਦਿੱਤੀਆਂ, ਛਿਆਲੀ ਹਜ਼ਾਰ ਦੇ ਵਿੱਚੋਂ ਜਿਨ੍ਹਾਂ ਨੇ ਦੇਸ਼ ਵਾਸਤੇ, ਆਪਣੀ ਸਟੇਟ ਵਾਸਤੇ, ਆਪਣੀ ਕੰਟਰੀਜ਼ ਵਾਸਤੇ ਇੰਨਾ ਕੁਛ ਕੀਤਾ, ਉਹ ਤਾਂ ਉੱਦਾਂ ਹੀ ਪ- ਬੈਠੇ ਪਏ ਆ ਜਿੱਦਾਂ ਪਹਿਲਾਂ ਬੈਠੇ ਸੀ।
asliyat ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ ਸਿਮਰਨ। ਅੱਜ ਦੀ ਇਸ ਖਾਸ ਇੰਟਰਵਿਊ ਦੇ ਵਿੱਚ ਤੁਹਾਡੀ ਮੁਲਾਕਾਤ ਤਜਿੰਦਰ ਸਿੰਘ ਦੇ ਨਾਲ ਕਰਵਾਉਣ ਜਾ ਰਹੇ ਹਾਂ। ਇਹ ਉਹ ਸ਼ਖਸੀਅਤ ਹੈ ਜਿਨ੍ਹਾਂ ਦੇ ਵੱਲੋਂ ਜ਼ਿੰਦਗੀ ਦੇ ਵਿੱਚ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਹੈ। ਹਾਲਾਂਕਿ ਇਹ ਬਲਾਈਂਡ ਕ੍ਰਿਕਟਰ ਨੇ, ਪਰ ਇਹਨਾਂ ਦੇ ਵੱਲੋਂ ਆਪਣੀ ਮਿਹਨਤ ਸਦਕਾ ਲਗਾਤਾਰ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਜਾਰੀ ਹੈ ਤੇ ਅੱਜ ਉਹਨਾਂ ਦੀ ਜ਼ਿੰਦਗੀ ਦੀ ਖਾਸ ਇੰਟਰਵਿਊ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ।
ਜੀ ਸੋ ਸਰ, ਜ਼ਰੂਰ ਦੱਸੋ ਕਿ ਤੁਹਾਡਾ ਜਿਹੜਾ ਇਹ ਸਫ਼ਰ ਹੈ ਕਿਵੇਂ ਸ਼ੁਰੂ ਹੋਇਆ, ਕਿਵੇਂ ਸੋਚਿਆ ਕਿ ਇਸ ਲਾਈਨ ਵਿੱਚ ਆਉਣਾ ਚਾਹੀਦਾ?
ਹਾਂਜੀ, ਇਹ ਜਦੋਂ ਮੈਂ ਬਚਪਨ ਦੇ ਵਿੱਚ ਗਿਰਨ ਦੇ ਕਾਰਨ ਬਲਾਈਂਡ ਹੋ ਗਿਆ ਅਤੇ ਮੈਂ ਆਪਣੇ ਪਿੰਡ ਗਿਆ ਸੀ, ਉੱਥੋਂ ਮੈਂ ਗਿਰਨ ਦੇ ਕਾਰਨ ਬਲਾਈਂਡ ਹੋ ਗਿਆ।
ਹੂੰ।
ਜਿੱਥੇ ਡਿੱਗਿਆ ਸੀ ਪਿੰਡ ਖੇਤਾਂ ਨੂੰ ਜਾਂਦੇ ਸੀ ਅਤੇ ਮੇਰਾ ਪੈਰ ਸਲਿੱਪ ਹੋ ਗਿਆ, ਜਿਹੜੀਆਂ ਬਈਆਂ ਟਾਈਪ ਟੋਏ ਜਿਹੇ ਬਣੇ ਹੁੰਦੇ ਉਹਨਾਂ ਦੇ ਵਿੱਚ ਡਿੱਗ ਪਿਆ।
ਡਿੱਗੇ ਕਿਵੇਂ? ਹੂੰ।
ਅਤੇ ਉਹ ਜਦੋਂ ਉਸ ਤੋਂ ਬਾਅਦ ਮੇਰਾ ਇਲਾਜ ਹੋਇਆ ਤਾਂ ਉਹ ਕੋਈ ਡਾਕਟਰ ਨੇ ਡੈ ਟੈਬਲੇਟਸ ਦਿੱਤੀ ਜਾਂ ਉਸ ਪਾਣੀ ਦੇ ਵਿੱਚ ਹੀ ਕੁਛ ਸੀਗਾ ਅਤੇ ਉਹ ਰੈਕਸ ਕਰ ਗਿਆ ਅੱਖਾਂ ਦੇ ਉੱਤੇ। ਹਾਂਜੀ, ਉਹਦੀ ਵਜ੍ਹਾ ਨਾਲ ਮੇਰੀ ਆਈਸਾਈਟ ਵੀਕ ਹੋ ਗਈ।
ਅੱਛਾ। ਕਿੰਨੇ ਸਾਲ ਦੀ ਉਮਰ ਸੀ ਤੁਹਾਡੀ ਉਸ ਵੇਲੇ?
ਉਸ ਵੇਲੇ ਹੋਏਗੀ ਸੱਤ ਅੱਠ ਸਾਲ ਦੀ ਉਮਰ, ਅੱਠ ਸਾਲ।
ਅੱਛਾ, ਸੱਤ ਅੱਠ ਸਾਲ ਦੀ ਉਮਰ ਦੇ ਵਿੱਚ, ਤੇ ਜਿੱਥੇ ਤੁਸੀਂ ਆਪਣੀਆਂ ਅੱਖਾਂ ਨਾਲ ਦੇਖਦੇ ਪਏ ਸੀ ਇਸ ਸਾਰੇ ਸੰਸਾਰ ਨੂੰ, ਇੱਕੋ ਦਮ ਮਤਲਬ ਕਿ ਹਨੇਰਾ ਆ ਜਾਣਾ, ਉਹ ਜ਼ਿੰਦਗੀ ਕਿੱਦਾਂ ਦੀ ਸੀ?
ਹਾਂਜੀ, ਉਹ ਜ਼ਿੰਦਗੀ ਇੱਦਾਂ ਸੀ ਕਿ ਉਸ ਵੇਲੇ ਮੈਂ ਨੋਰਮਲ ਦੇ ਵਿੱਚ ਸਰਵਾਈਵ ਕਰ ਰਿਹਾ ਸੀ, ਫਿਰ ਇੱਕਦਮ ਇੱਦਾਂ ਹੋ ਜਾਣਾ ਅਤੇ ਜ਼ਿੰਦਗੀ ਤਾਂ ਥੋੜ੍ਹੀ ਸੀ, ਕਿਉਂਕਿ ਉਸ ਵੇਲੇ ਜ਼ਿਆਦਾ ਜਾਗਰੂਕਤਾ ਨਹੀਂ ਹੁੰਦੀ ਸੀ ਲੋਕਾਂ ਦੇ ਵਿੱਚ ਅਤੇ ਲੋਕ ਜ਼ਿਆਦਾ ਜਾਣਦੇ ਨਹੀਂ ਹੁੰਦੇ ਸੀ ਇਸ ਬਲਾਈਂਡਨੈਸ ਬਾਰੇ ਜਾਂ ਕਿ ਇਹ ਪੜ੍ਹ ਸਕਦੇ ਆ ਜਾਂ ਇਹਨਾਂ ਇਹ ਅੱਗੇ ਕੁਛ ਕਰ ਸਕਦੇ ਆ ਹੈ ਨਾ।
ਹੂੰ। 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 ਹੂੰ।
ਅਤੇ ਉਹ ਫਿਰ ਥੋੜ੍ਹਾ ਜਿਹਾ ਤਾਂ ਸੀਗਾ, ਪਰ ਜਿੱਦਾਂ ਜਿੱਦਾਂ ਇਹਦੇ ਬਾਰੇ ਪਤਾ ਚਲਾ ਪਤਾ ਚੱਲਦਾ ਰਿਹਾ, ਫਿਰ ਉਹ ਜਿਹੜੀ ਅਵੇਅਰਨੈਸ ਸੀਗੀ ਉਹ ਦੂਰ ਹੁੰਦੀ।
ਹੂੰ। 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 ਤੇ ਤੁਹਾਡੇ ਵਾਸਤੇ ਜ਼ਿੰਦਗੀ ਮਤਲਬ ਕਿ ਜਿਉਣੀ ਕਿੰਨੀ ਕੁ ਔਖੀ ਹੋ ਗਈ ਸੀ, ਕਿਉਂਕਿ ਇੱਕ ਹੱਸਦਾ ਖੇਡਦਾ ਬੱਚਾ ਆਪਣੀਆਂ ਅੱਖਾਂ ਦੇ ਨਾਲ ਪੂਰੇ ਸੰਸਾਰ ਨੂੰ ਵੇਖਦਾ ਪਿਆ ਹੈ ਤੇ ਇੱਕੋ ਦਮ ਜ਼ਿੰਦਗੀ ਹਨੇਰੇ ਦੇ ਵਿੱਚ ਬਦਲ ਜਾਂਦੀ ਹੈ। ਮਾਪਿਆਂ ਤੇ ਕੀ ਬੀਤਦੀ ਹੈ, ਤੁਹਾਡੇ ਤੇ ਕੀ ਬੀਤਦੀ ਉਸ ਤੋਂ ਬਾਅਦ?
ਉਸ ਤੋਂ ਬਾਅਦ ਥੋੜ੍ਹਾ ਜਿਹਾ ਤਾਂ ਹੁੰਦਾ ਹੀ ਆ, ਮਾਪਿਆਂ ਦੇ ਸਿਰ 'ਤੇ ਖਾਮੋਸ਼ੀ ਆਉਂਦੀ ਆ ਕਿ ਕੀ ਕਰੇਗਾ ਅੱਗੇ ਆ ਕੇ, ਆਈਸਾਈਟ ਵੀਕ ਹੋ ਗਈ, ਇਹਨੂੰ ਹੁਣ ਦਿਖਦਾ ਨਹੀਂ, ਕੀ ਕਰੇਗਾ।
ਹੂੰ। ਹੂੰ।
ਬਾਕੀ ਸਮਾਜ ਦੇ ਵਿੱਚ ਤੁਸੀਂ ਜਾਣਦੇ ਹੀ ਹੋ ਕਿ ਜਿੱਦਾਂ ਤਾਨੇ ਮਿਹਣਿਆਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ, ਜਿੱਦਾਂ ਕਿ ਲੋਕੀ ਕਹਿਣ ਲੱਗ ਪੈਂਦੇ ਆ ਕਿ ਦੰਦ ਗਏ, ਸਵਾਦ ਗਿਆ, ਅੱਖਾਂ ਗਈਆਂ, ਜਹਾਨ ਗਿਆ ਨਾ, ਉਹ ਕਹਾਵਤਾਂ ਫਿਰ ਸੱਚ ਹੋਣ ਲੱਗ ਪੈਂਦੀਆਂ। ਪਰ ਐਕਚੁਅਲੀ ਇੱਦਾਂ ਨਹੀਂ ਹੁੰਦਾ। ਜਿੱਦਾਂ ਜਿੱਦਾਂ ਮੈਂ ਸਰਵਾਈਵ ਕਰਦਾ ਗਿਆ, ਅੱਗੇ ਵੱਧਦਾ ਗਿਆ, ਇਸ ਜਿਹੜੇ ਆਈਸਾਈਟ ਮੇਰੀ ਵੀਕ ਹੋਈ, ਉਸ ਅੰਧੇਰੇ ਚੋਂ ਨਿਕਲਦਾ ਗਿਆ, ਤਾਂ ਕਾਫੀ ਕੁਛ ਕੀਤਾ।
ਹੂੰ।
ਉਹ ਬਾਕੀ ਤੁਹਾਨੂੰ ਪਤਾ ਹੀ ਹੈ ਜੀ।
ਹੂੰ ਤੇ ਕਿਵੇਂ ਸੋਚਿਆ ਕਿ ਇਸ ਲਾਈਨ ਦੇ ਵਿੱਚ ਆਉਣਾ ਚਾਹੀਦਾ ਤੇ ਕਿੰਨੇ ਪਰਸੈਂਟ ਤੁਸੀਂ ਬਲਾਈਂਡ ਹੋ, ਸਾਰੇ ਬਲਾਈਂਡ ਹੋ?
ਹਾਂਜੀ ਹਾਂਜੀ, ਮੈਨੂੰ ਥੋੜ੍ਹਾ ਜਿਹਾ ਹੀ ਦਿਖਦਾ, ਵੈਸੇ ਹੰਡਰਡ ਪਰਸੈਂਟ ਹੀ ਬਲਾਈਂਡ ਆ, ਪਰ ਮਾੜਾ ਜਿਹਾ ਫਿਰ ਵੀ ਪਤਾ ਲੱਗ ਜਾਂਦਾ, ਮਤਲਬ ਪੰਜ ਕੁ ਪਰਸੈਂਟ ਹੋਏਗਾ ਦਿਖਦਾ ਹੋਏਗਾ, ਪੰਜ ਦਸ ਪਰਸੈਂਟ।
ਹੂੰ।
ਉਹ ਹੰਡਰਡ ਪਰਸੈਂਟ 'ਚ ਹੀ ਆਉਂਦੇ ਹਾਂ ਅਸੀਂ ਅਤੇ ਉਹਦੇ ਨਾਲ ਹੀ ਹੈ।
ਹੂੰ।
ਬਾਕੀ ਤਾਂ ਠੀਕ ਹੈ, ਜੋ ਵੀ ਹੈ ਪਰਮਾਤਮਾ ਦੀ ਦੇਣ ਹੈ, ਜਿੱਥੇ ਹੁਣ ਪਰਮਾਤਮਾ ਨੇ ਰੱਖਿਆ ਤਾਂ ਉਹ ਰਹਿਣਾ ਪੈਣਾ। ਪਰ ਇਹ ਵੀ ਇੱਕ ਗੱਲ ਸੱਚ ਆ ਕਿ ਸ਼ਾਇਦ ਆਈਸਾਈਟ ਵੀਕ ਇਸ ਲਈ ਹੋਈ ਸੀ ਕਿ ਆਪਣੀ ਸਟੇਟ ਦਾ, ਆਪਣੀ ਕੰਟਰੀ ਦੀ ਸੇਵਾ ਕਰਨੀ ਸੀ, ਇਸ ਲਈ ਹੋਈ ਆ।
ਹੂੰ।
ਹੁਣ ਸੋਚੀਦਾ ਕਿ ਠੀਕ ਹੈ, ਜਿੱਥੇ ਪਰਮਾਤਮਾ ਨੇ ਰੱਖਿਆ ਬਹੁਤ ਵਧੀਆ ਰੱਖਿਆ ਜੀ।
ਹੂੰ ਤੇ ਕਿਵੇਂ ਸੋਚਿਆ ਸੀਗਾ ਕਿ ਇਸ ਲਾਈਨ ਦੇ ਵਿੱਚ ਆ ਕੇ ਤੁਸੀਂ ਮਤਲਬ ਕਿ ਇਹ ਕੰਮ ਕਰਨਾ ਤੇ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ, ਕ੍ਰਿਕਟ ਨੂੰ ਕਿਵੇਂ ਚੂਜ਼ ਕੀਤਾ?
ਹਾਂਜੀ, ਕ੍ਰਿਕਟ ਨੂੰ ਇਵੇਂ ਚੂਜ਼ ਕੀਤਾ ਕਿ ਮੈਂ ਪਹਿਲਾਂ ਜਦੋਂ ਬਲਾਈਂਡ ਹੋ ਗਿਆ, ਫਿਰ ਮੇਰਾ ਉਸ ਤੋਂ ਬਾਅਦ ਐਡਮਿਸ਼ਨ ਹੋ ਗਿਆ ਦੇਹਰਾਦੂਨ।
ਹੂੰ।
ਅਤੇ ਦੇਹਰਾਦੂਨ ਜਦੋਂ ਮੇਰਾ ਐਡਮਿਸ਼ਨ ਹੋ ਗਿਆ ਤਾਂ ਉੱਥੇ ਬੱਚੇ ਖੇਡਦੇ ਹੁੰਦੇ ਸੀ, ਉਹਨਾਂ ਨੂੰ ਦੇਖ ਕੇ ਮੈਂ ਸਿੱਖਿਆ ਅਤੇ ਫਿਰ ਮੈਂ ਉੱਥੋਂ ਹੀ state school level, state level, north zone, national level ਉੱਥੋਂ ਖੇਡਿਆ, ਉੱਤਰਾਖੰਡ, ਹੈ ਨਾ।
ਹੂੰ। ਹੂੰ।
ਫਿਰ ਉਸ ਤੋਂ ਬਾਅਦ ਮੇਰੀ ਉੱਥੋਂ ਟਵੈਲਥ ਹੋ ਗਈ ਤਾਂ ਮੈਂ ਚੰਡੀਗੜ੍ਹ ਆ ਗਿਆ ਇੱਥੇ, ਅਤੇ ਰਹਿਣ ਵਾਲਾ ਤਾਂ ਇੱਥੇ ਦਾ ਹੀ ਸੀ ਜਲੰਧਰ।
ਹੂੰ।
ਫਿਰ ਮੈਂ ਚੰਡੀਗੜ੍ਹ ਡੀ ਏ we college ਤੋਂ ਗ੍ਰੈਜੂਏਸ਼ਨ ਕੀਤੀ, ਤਿੰਨ sector Chandigarh D A V college ਤੋਂ ਗ੍ਰੈਜੂਏਸ਼ਨ ਕੀਤੀ, ਤਾਂ ਪੀ ਯੂ ਤੋਂ ਐਮ ਏ ਕੀਤੀ।
ਹੂੰ।
ਨਾਲ ਨਾਲ ਮੈਂ ਫਿਰ ਪੰਜਾਬ ਵੱਲੋਂ ਖੇਡਣ ਲੱਗ ਪਿਆ ਅਤੇ ਆਪਣੇ ਕ੍ਰਿਕਟ ਦਾ ਸਿਲਸਿਲਾ ਵੀ ਜਾਰੀ ਰੱਖਿਆ।
ਹੂੰ। ਹੂੰ।
ਅਤੇ ਉਸ ਤੋਂ ਬਾਅਦ ਫਿਰ ਭਾਰਤੀ ਟੀਮ ਵਾਸਤੇ ਖੇਡਣ ਦਾ ਮੌਕਾ ਮਿਲਿਆ, ਇੰਡੀਅਨ ਟੀਮ ਵਾਸਤੇ, ਵਰਲਡ ਕੱਪ ਦੋ ਹਜ਼ਾਰ ਚੌਦਾਂ ਸਾਊਥ ਅਫਰੀਕਾ ਕੇਪ ਟਾਊਨ, ਅਤੇ ਫਿਰ ਉਹਦੇ ਵਿੱਚ ਨੇਤ੍ਰਿਤਵ ਕੀਤਾ ਇੰਡੀਆ ਦਾ।
ਜੀ। ਹੂੰ। ਜੀ। ਹੂੰ ਤੇ ਜਦੋਂ ਇਸ ਲਾਈਨ ਦੇ ਵਿੱਚ ਆਏ ਸੀ, ਤੁਹਾਨੂੰ ਪਤਾ ਸੀਗਾ ਕਿ ਬਲਾਈਂਡ ਕ੍ਰਿਕਟਰ ਕੋਈ ਗੇਮ ਹੁੰਦੀ, ਬਲਾਈਂਡ ਦੇ ਵਾਸਤੇ ਵੀ ਇਹ ਗੇਮ ਹੁੰਦੀ ਹੈ ਕਿ ਕ੍ਰਿਕਟ ਦੀ ਗੇਮ ਖੇਡ ਸਕਦੇ, ਕਿਉਂਕਿ ਆਮ ਬੰਦੇ ਤਾਂ ਖੇਡਦੀ ਆ, ਨਾਰਮਲ ਇਨਸਾਨ, ਬਟ ਤੁਹਾਨੂੰ ਇਸ ਬਾਰੇ ਪਤਾ ਸੀਗਾ?
ਨਹੀਂ, ਉਦੋਂ ਨਹੀਂ ਸੀ ਪਤਾ ਹੁੰਦਾ ਸਾਨੂੰ। ਐਕਚੁਅਲੀ ਮੈਂ ਦੱਸਿਆ ਕਿ ਜਦੋਂ ਮੈਂ ਦੇਹਰਾਦੂਨ ਗਿਆ ਤਾਂ ਮੈਨੂੰ ਕੁਛ ਚੀਜ਼ਾਂ ਬਾਰੇ ਪਤਾ ਲੱਗਾ ਕਿ ਜਿਹੜੀ ਡਿਸੇਬਿਲਟੀ ਹੁੰਦੀ ਆ, ਉਹ ਕੋਈ ਕਿਸੇ ਦੀ ਮੁਹਤਾਜ ਨਹੀਂ ਹੁੰਦੀ, ਜੇ ਬੰਦਾ ਕਿਰਤ ਸਹੀ ਤਰੀਕੇ ਨਾਲ ਕਰਦਾ ਹੋਵੇ, ਹੈ ਨਾ।
ਹੂੰ। ਹੂੰ।
ਅਤੇ ਫਿਰ ਮੈਂ ਵੀ ਉਸੇ ਤਰ੍ਹਾਂ ਸੀ ਪੜ੍ਹਿਆ ਅਤੇ ਉੱਥੋਂ ਮੈਨੂੰ ਪਤਾ ਲੱਗਾ ਕਿ ਇੱਦਾਂ ਖੇਡ ਸਕਦੇ ਆ, ਮੈਂ ਖੇਡਿਆ, ਹੈ ਨਾ।
ਹੂੰ।
ਅਤੇ ਕੋਈ ਇੱਦਾਂ ਦੀ ਗੱਲ ਨਹੀਂ ਸੀ ਕਿ ਕਹਿੰਦੇ ਹੁੰਦੇ ਸਮੇਂ ਦੇ ਨਾਲ ਜੇ ਬੰਦੇ ਦੀਆਂ ਅੱਖਾਂ ਖੁੱਲ੍ਹ ਜਾਣ ਤਾਂ ਉਹ ਬਹੁਤ ਕੁਛ ਕਰ ਸਕਦਾ, ਹੈ ਨਾ।
ਹੂੰ।
ਅਤੇ ਹੁਣ ਤਾਂ ਵੈਸੇ ਵੀ ਜਿਹੜਾ ਡਿਸੇਬਿਲਟੀ ਏਬਲ ਲੋਕ ਆ, ਉਹ ਬਹੁਤ ਕੁਛ ਕਰ ਰਹੇ ਆ, ਚਾਹੇ ਉਹ ਖੇਡਾਂ ਦੇ ਖੇਤਰ ਦੇ ਵਿੱਚ ਹੋਣ, ਚਾਹੇ ਉਹ ਪੜ੍ਹਾਈ ਦੇ ਖੇਤਰ 'ਚ ਹੋਣ, ਚਾਹੇ ਉਹ ਕਿਸੇ ਵੀ ਖੇਤਰ ਦੇ ਵਿੱਚ ਹੋਣ, ਹੁਣ ਸਾਰੇ ਖੇਤਰਾਂ ਦੇ ਵਿੱਚ ਉਹ ਸਭ ਕੁਛ ਕਰ ਰਹੇ ਆ ਜੀ।
ਹੂੰ। ਹੂੰ। ਜੀ, ਤੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਜਿਸ ਤਰੀਕੇ ਦੇ ਨਾਲ ਤੁਸੀਂ ਮਤਲਬ ਕ੍ਰਿਕਟ ਦੀ ਗੇਮ ਖੇਡਦੇ ਹੋ, ਤੇ ਇਸ ਵਾਸਤੇ ਕੁਝ ਸਪੈਸ਼ਲ ਚੀਜ਼ਾਂ ਵੀ ਹੁੰਦੀਆਂ, ਫੋਰ ਐਗਜ਼ਾਮਪਲ ਜਿਵੇਂ ਗੇਂਦ ਸੁੱਟਣੀ, ਤੁਹਾਨੂੰ ਕਿਵੇਂ ਪਤਾ ਚੱਲਦਾ ਕਿ ਇਹ ਗੇਂਦ ਹੈ ਜਾਂ ਹੋਰ ਚੀਜ਼ਾਂ ਬਾਰੇ?
ਹਾਂਜੀ। ਹਾਂਜੀ, ਇਹ ਬਲਾਈਂਡ ਕ੍ਰਿਕਟ ਹੁੰਦਾ ਜੀ। ਇਹਦੇ ਵਿੱਚ ਥ੍ਰੀ ਕੈਟਾਗਰੀਜ਼ ਹੁੰਦੀਆਂ, B one, B two, B three।
ਹੂੰ।
ਜਿਹੜੀ B one category ਹੁੰਦੀ ਹੈ, ਉਹਨਾਂ ਨੂੰ ਬਿਲਕੁਲ ਨਹੀਂ ਦਿਖਾਈ ਦਿੰਦਾ, ਹੰਡਰਡ ਪਰਸੈਂਟ ਬਲਾਈਂਡ ਹੁੰਦੇ।
ਹੂੰ।
ਅਤੇ ਦੂਸਰੀ ਕੈਟਾਗਰੀ ਹੁੰਦੀ B two, ਉਹਨਾਂ ਨੂੰ ਛੇ ਮੀਟਰ ਤੱਕ ਦਿਖਾਈ ਦਿੰਦਾ। ਅਤੇ ਤੀਸਰੀ ਕੈਟਾਗਰੀ ਹੁੰਦੀ B three, ਉਹਨਾਂ ਨੂੰ ਛੇ ਮੀਟਰ ਤੱਕ ਦਿਖਾਈ ਦਿੰਦਾ, ਸੋਰੀ, ਜਿਹੜੀ B two category ਹੁੰਦੀ ਉਹਨਾਂ ਨੂੰ ਚਾਰ ਮੀਟਰ ਤੱਕ ਦਿਖਾਈ ਦਿੰਦਾ।
ਹੂੰ। ਹੂੰ। ਹੂੰ।
ਅਤੇ ਇਹਨਾਂ ਤਿੰਨ ਕੈਟਾਗਰੀਜ਼ ਦੇ ਨਾਲ ਮਿਲ ਕੇ ਟੀਮ ਬਣਦੀ ਆ।
ਹੂੰ।
ਅਤੇ ਤੇ ਹਰ ਕੈਟਾਗਰੀਜ਼ ਦੇ ਵਿੱਚ ਇੱਕ ਇੱਕ ਦੋ ਦੋ player ਐਕਸਟਰਾ ਹੁੰਦੇ ਆ ਓ ਡੀ I series ਵਾਸਤੇ ਤਾਂ ਵਰਲਡ ਕੱਪ ਵਾਸਤੇ।
ਹੂੰ, ਤੇ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ ਵੱਖ-ਵੱਖ ਕੈਟਾਗਰੀਜ਼ ਦੇ ਵਿੱਚ ਵੰਡਿਆ ਹੋਇਆ, ਤੁਸੀਂ ਕਿਸ ਕੈਟਾਗਰੀ ਦੇ ਵਿੱਚ ਆਉਂਦੇ ਹੋ?
ਹਾਂਜੀ, ਮੈਂ ਵੀ ਵਨ ਚ ਆਉਂਦਾ ਜੀ।
ਅੱਛਾ, ਵੀ ਵਨ ਚ ਆਉਂਦੇ ਹੋ, ਓਕੇ, ਠੀਕ ਹੈ।
ਹਾਂਜੀ।
ਤੇ ਜਦੋਂ ਪਰਿਵਾਰ ਦੇ ਨਾਲ ਇਹ ਗੱਲ ਸਾਂਝੀ ਕੀਤੀ ਸੀ ਕਿ ਹਾਂ ਮੈਂ ਕ੍ਰਿਕਟ ਦੀ ਗੇਮ ਖੇਡਣੀ ਆ, ਵੀ ਉਹਦੇ ਵਿੱਚ ਵੀ ਮਤਲਬ ਬਲਾਈਂਡਸ ਵਾਸਤੇ ਵੀ ਆਹ ਗੇਮ ਹੁੰਦੀ ਆ, ਤੇ ਪਰਿਵਾਰ ਦਾ ਕੀ ਰਿਐਕਸ਼ਨ ਸੀ, ਉਹਨਾਂ ਦਾ ਕੀ ਕਹਿਣਾ ਸੀ?
ਹਾਂਜੀ, ਰਿਐਕਸ਼ਨ ਪਰਿਵਾਰ ਦਾ ਤਾਂ ਸੀਗਾ ਹੀ, ਕਿਉਂਕਿ ਪਰਿਵਾਰ ਉਦੋਂ ਪਰਿਵਾਰ ਤਾਂ ਮੰਮੀ ਪਾਪਾ ਤਾਂ ਚਾਹੁੰਦੇ ਹੀ ਹੁੰਦੇ ਕਿ ਖੇਡੇ, ਹੈ ਨਾ, ਬੱਚਾ ਕਰੇ।
ਹੂੰ।
ਪਰ ਜਿਹੜੇ ਲੋਕਾਂ ਦੇ ਤਾਨੇ ਮਿਹਣੇ ਹੁੰਦੇ ਆ ਸਮਾਜ ਦੇ, ਉਹ ਨਹੀਂ ਸੁਣੇ ਜਾਂਦੇ ਨਾ।
ਹੂੰ।
ਪਰ ਉਹਨਾਂ ਨੂੰ ਸੀਗਾ ਕਿ ਜਦੋਂ ਕਿਤੇ ਕਹੀਦਾ ਵੀ ਸੀ ਕਿ ਅਸੀਂ ਇੱਥੇ ਖੇਡ ਕੇ ਆਏ ਹਾਂ, ਅੱਜ ਮੈਂ ਆਹ ਕੀਤਾ, ਉਹ ਕੀਤਾ, ਨਹੀਂ ਇਹਨੂੰ ਦਿਖਦਾ ਨਹੀਂ, ਇਹ ਗੱਪ ਮਾਰਦਾ। ਕਿਉਂਕਿ ਉਸ ਵੇਲੇ ਨਾ ਤਾਂ YouTube ਸੀ, ਨਾ Google ਹੁੰਦਾ ਸੀ, ਲੋਕਾਂ ਨੂੰ ਜ਼ਿਆਦਾ ਨਹੀਂ ਪਤਾ ਲੱਗਦਾ ਸੀ। ਅੱਜ ਕੱਲ੍ਹ ਤਾਂ ਲੋਕ ਸਰਚ ਮਾਰ ਕੇ ਇੱਕਦਮ ਪਤਾ ਕਰ ਲੈਂਦੇ ਹੈ ਨਾ।
ਹੂੰ।
ਅਤੇ ਉਸ ਵੇਲੇ ਬਹੁਤ ਤਾਨੇ ਮਿਹਣੇ ਸੀ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਉਸ ਵੇਲੇ ਆਪਾਂ ਜਦੋਂ ਗੇਮ ਕਰਦੇ ਸੀ, ਨਾ ਜ਼ਿਆਦਾ ਸਪੋਂਸਰ ਹੁੰਦੇ ਸੀ, ਨਾ ਜ਼ਿਆਦਾ ਓਪਰਚੁਨਿਟੀਜ਼ ਹੁੰਦੇ ਸੀ, ਹੈ ਨਾ।
ਹੂੰ। ਹੂੰ।
ਅਤੇ ਅੱਜ ਤਾਂ ਬਹੁਤ ਕੁਛ ਚੇਂਜ ਹੋ ਗਿਆ ਆ, ਕ੍ਰਿਕਟ ਨੂੰ ਬਹੁਤ ਅੱਗੇ ਤੱਕ ਲੈ ਆਏ ਆ ਮਿਹਨਤ ਕਰਕੇ, ਹੁਣ ਸਪੋਂਸਰਸ਼ਿਪ ਵੀ ਮਿਲ ਰਹੀ ਆ, ਹੈ ਨਾ।
ਹੂੰ।
ਅਤੇ ਹੁਣ ਤੁਸੀਂ ਦੇਖ ਰਹੇ ਹੋ B C C I we support ਕਰ ਰਹੀ ਹੈ, ਆਪਾਂ ਆਪਣਾ ਜਿਹੜਾ ਪੰਜਾਬ ਹੈ ਉਹ ਵੀ ਸਪੋ ਸਪੋਰਟ ਕਰ ਰਿਹਾ ਆ, ਪੀ ਸੀ ਏ ਵੀ ਸਪੋਰਟ ਕਰ ਰਿਹਾ ਇਹਨੂੰ, ਕਿੰਗਸ ਵਾਲੇ ਵੀ ਸਪੋਰਟ ਕਰ ਰਹੇ ਆ, ਹੈ ਨਾ।
ਹੂੰ।
ਅਤੇ ਇੱਦਾਂ ਮੈਂ ਕਾਫੀ ਟੂਰਨਾਮੈਂਟ ਕਰਾਏ ਆ ਜਿਨ੍ਹਾਂ ਨੂੰ ਕਿੰਗਸ ਇਲੈਵਨ ਨੇ ਵੀ ਸਪੋਰਟ ਕੀਤੀ ਹੈ, ਆਪਣੇ ਪੀ ਸੀ ਏ ਸਟੇਡੀਅਮ ਵਾਲਿਆਂ ਨੇ ਵੀ, ਪੀ ਸੀ ਏ ਨੇ ਵੀ ਸਪੋਰਟ ਕੀਤੀ ਹੈ, ਹੈ ਨਾ।
ਹੂੰ। ਹੂੰ। ਹੂੰ।
ਅਤੇ ਸਾਰੇ ਸਪੋਰਟ ਕਰ ਰਹੇ ਆ ਇਸ ਚੀਜ਼ ਨੂੰ, ਹੁਣ ਮੰਨ ਵੀ ਰਹੇ ਆ।
ਹੂੰ।
ਅਤੇ ਹੁਣ ਜਿਹੜੀ ਪਹਿਲਾਂ ਦਿੱਕਤਾਂ ਆਉਂਦੀਆਂ ਸੀ, ਹੁਣ ਉਹ ਜ਼ਿਆਦਾ ਨਹੀਂ ਆਉਂਦੀਆਂ, ਹੁਣ ਕਾਫੀ ਸੁਧਾਰ ਹੋ ਗਿਆ ਇਹਦੇ ਵਿੱਚ, ਕਿਉਂਕਿ ਹੁਣ ਐਕਚੁਅਲੀ ਸਾਰਾ ਕੁਛ ਆਸਾਨੀ ਨਾਲ ਹੋ ਰਿਹਾ ਹੈ। ਹਾਂਜੀ।
ਓਕੇ, ਠੀਕ ਹੈ ਜੀ। ਤੇ ਜਿਸ ਤਰੀਕੇ ਦੇ ਨਾਲ ਮਤਲਬ ਕਿ ਤੁਸੀਂ ਦੱਸ ਰਹੇ ਹੋ ਕਿ ਮਤਲਬ ਜਦੋਂ ਇਸ ਲਾਈਨ ਦੇ ਵਿੱਚ ਆਏ ਤੇ ਮਤਲਬ ਕਿ ਸ਼ੁਰੂਆਤੀ ਦੌਰ 'ਤੇ ਬਹੁਤ ਸਾਰੀਆਂ ਮੁਸੀਬਤਾਂ ਵੀ ਤੁਹਾਨੂੰ ਝੱਲਣੀਆਂ ਪਉਣਗੀਆਂ ਪਈਆਂ ਹੋਣਗੀਆਂ, ਪਰ ਜਦੋਂ ਤੁਸੀਂ ਜਿੱਤ ਪ੍ਰਾਪਤ ਕੀਤੀ, ਤੁਹਾਡੇ ਹੱਥ ਦੇ ਵਿੱਚ ਮੈਡਲ ਸੀ, ਟਰੋਫੀ ਸੀ, ਉਸ ਵੇਲੇ ਤੁਹਾਡੀ ਖੁਸ਼ੀ ਕਿੰਨੀ ਕੁ ਸੀ ਤੇ ਪਰਿਵਾਰ ਦੀ ਖੁਸ਼ੀ ਕਿੰਨੀ ਕੁ ਸੀ?
ਹਾਂਜੀ, ਉਸ ਵੇਲੇ ਤਾਂ ਖੁਸ਼ੀ ਤਾਂ ਬਹੁਤ ਸੀ, ਕਿਉਂਕਿ ਜਦੋਂ ਅਸੀਂ ਸਾਊਥ ਅਫਰੀਕਾ ਤੋਂ ਜਿੱਤ ਕੇ ਇੱਥੇ ਆਏ ਅਤੇ ਉਸ ਤੋਂ ਬਾਅਦ ਸਾਨੂੰ ਜਿਹੜੇ ਸੈਂਟਰ ਦੇ ਸੈਂਟਰ ਦੇ ਸਪੋਰਟਸ ਮੰਤਰੀ ਸੀ, ਉਹਨਾਂ ਨੇ ਸਾਨੂੰ ਏਅਰਪੋਰਟ 'ਤੇ ਆਣ ਕੇ ਖੁਦ ਰਿਸੀਵ ਕੀਤਾ।
ਹੂੰ।
ਔਰ ਫਿਰ ਸਾਨੂੰ ਸਾਡਾ ਟੀ ਪ੍ਰੋਗਰਾਮ ਸੀਗਾ ਪ੍ਰਧਾਨ ਮੰਤਰੀ ਸਰ ਨਾਲ, ਉਹਨਾਂ ਦੇ ਕੋਲ ਲੈ ਕੇ ਗਏ, ਪੀ ਐਮ ਸਰ ਨਾਲ ਮਿਲਵਾਇਆ। ਉਹਨਾਂ ਨਾਲ ਸਾਡੀ ਕਾਫੀ ਚੰਗੀ ਟੋਕ ਹੋਈ, ਕਾਫੀ ਗੱਲਾਂ ਕੀਤੀਆਂ ਉਹਨਾਂ ਦੇ ਨਾਲ ਅਸੀਂ, ਉਹਨਾਂ ਨੇ ਵੀ ਸਾਡੇ ਨਾਲ ਕੀਤੀਆਂ, ਹਰ player ਦੇ ਨਾਲ ਉਹਨਾਂ ਨੇ ਗੱਲਾਂ ਕੀਤੀਆਂ, ਹੈ ਨਾ।
ਹੂੰ। ਹੂੰ।
ਅਤੇ ਕਾਫੀ ਚੰਗਾ ਲੱਗਾ ਉਸ ਸਮੇਂ। ਉਸ ਸਮੇਂ ਲੱਗਾ ਕਿ ਹਾਂ, ਆਪਾਂ ਦੇਸ਼ ਵਾਸਤੇ ਕੁਛ ਕਰਕੇ ਆਏ ਹਾਂ।
ਹੂੰ।
ਔਰ ਬਾਕੀ ਅੱਜ ਜੇ ਅਸੀਂ ਦੇਸ਼ ਵਾਸਤੇ ਕੁਛ ਕੀਤਾ, ਇੰਨੀ ਮਿਹਨਤ ਕਰਕੇ ਪਿੱਛੋਂ ਅੱਜ ਇੱਥੇ ਤੱਕ ਦੇਸ਼ ਵਾਸਤੇ ਆਏ ਹਾਂ, ਤਾਂ ਦੇਸ਼ ਨੇ ਵੀ ਅੱਜ ਸਾਡੇ ਵਾਸਤੇ ਕੀਤਾ ਕਿ ਸਾਡੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਖੜ੍ਹੇ ਨੇ।
ਹੂੰ, ਹਰੇਕ ਖਿਡਾਰੀ ਨੂੰ ਕਿਤੇ ਨਾ ਕਿਤੇ ਹੋਪ ਹੁੰਦੀ ਹੈ ਕਿ ਜੇਕਰ ਅਸੀਂ ਸਟੇਟ ਵਾਸਤੇ ਕੁਝ ਕਰਦੇ ਪਏ ਹਾਂ, ਅਸੀਂ ਆਪਣੇ ਦੇਸ਼ ਵਾਸਤੇ ਕੁਝ ਕਰਦੇ ਪਏ ਹਾਂ, ਤੇ ਸਰਕਾਰਾਂ ਵੀ ਸਾਡੇ ਵਾਸਤੇ ਕਰੇ। ਤੁਹਾਡੇ ਵਾਸਤੇ ਸਰਕਾਰ ਨੇ, ਪੰਜਾਬ ਸਰਕਾਰ, ਸੈਂਟਰ ਸਰਕਾਰ ਨੇ ਕੁਝ ਸਪੈਸ਼ਲ ਅਨਾਉਂਸਮੈਂਟ ਕੀਤੀ ਹੋਵੇ ਜਾਂ ਤੁਹਾਨੂੰ ਕੁਝ ਸਪੈਸ਼ਲ ਮਿਲਿਆ ਹੋਵੇ?
ਨਹੀਂ, ਜਦੋਂ ਮੈਂ ਇੱਥੋਂ ਗਿਆ ਸੀ ਪੰਜਾਬ ਵਿੱਚੋਂ, ਕਿਉਂਕਿ ਸੈਂਟਰ ਗੌਰਮੈਂਟ ਤਾਂ ਜੋਬ ਨਹੀਂ ਦਿੰਦਾ ਨਾ, ਇਹ ਤਾਂ ਸਟੇਟ ਗੌਰਮੈਂਟ ਦੀ ਉਹ ਹੁੰਦੀ ਆ।
ਹੂੰ।
ਜਦੋਂ ਅਸੀਂ ਸੈਂਟਰ ਤੋਂ ਖੇਡ ਕੇ ਆ ਜਾਂਦੇ ਹਾਂ, ਸਾਡਾ ਸਾਰਾ ਕੁਛ ਉੱਥੋਂ ਹੋ ਜਾਂਦਾ, ਹੈ ਨਾ।
ਹੂੰ।
ਅਤੇ ਉਸ ਤੋਂ ਬਾਅਦ ਜਿਹੜਾ ਕਰਨਾ ਹੁੰਦਾ ਉਹ ਸਟੇਟ ਗੌਰਮੈਂਟ ਨੇ ਕਰਨਾ ਹੁੰਦਾ ਨਾ, ਤਾਂ ਸਟੇਟ ਗੌਰਮੈਂਟ ਨੇ ਕੁਛ ਨਹੀਂ ਕੀਤਾ।
ਹੂੰ।
ਹਾਂਜੀ ਹਾਂਜੀ ਹਾਂਜੀ।
ਹੂੰ, ਤੇ ਗਿਲਾ ਸ਼ਿਕਵਾ ਹੈ ਮਨ ਦੇ ਵਿੱਚ?
ਨਹੀਂ, ਮਨ ਦੇ ਵਿੱਚ ਥੋੜ੍ਹਾ ਜਿਹਾ ਗਿਲਾ ਸ਼ਿਕਵਾ ਤਾਂ ਹੈ, ਕਿਉਂਕਿ ਜਦੋਂ ਮੈਂ ਖੇਡ ਕੇ ਆਇਆ ਸੀ ਉਸ ਵੇਲੇ ਅਕਾਲੀ ਦਲ ਸਰਕਾਰ ਸੀਗੀ, ਹੈ ਨਾ, ਅਤੇ ਮੇਰੀ ਫਾਈਲ ਉਹਨਾਂ ਕੋਲ ਵੀ ਘੁੰਮਦੀ ਰਹੀ।
ਹੂੰ। ਹੂੰ।
ਫਿਰ ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ ਅਤੇ ਉਹਨਾਂ ਦੇ ਵੀ ਲਾਰੇ ਹੀ ਸੀਗੇ, ਹੈ ਨਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਿਆਂ ਨੇ ਕਵਰ ਕੀਤਾ, ਮੀਡੀਆ ਨੂੰ ਪਤਾ ਹੈ ਨਾ।
ਹੂੰ। ਹੂੰ। ਹੂੰ।
ਤਾਂ ਫਿਰ ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਆਈ ਆ, ਤਾਂ ਉਹਨਾਂ ਦੇ ਕੋਲ ਵੀ ਫਾਈਲ ਮੇਰੀ ਘੁੰਮ ਹੀ ਰਹੀ ਆ।
ਹੂੰ।
ਹੁਣ ਤਾਂ ਮੈਂ ਸੀ ਐਮ ਹਾਊਸ ਵੀ ਗਿਆ ਸੀ, ਉੱਥੇ ਮੈਨੂੰ Jalandhar D C, C M sir ਸਾਰੇ ਮਿਲੇ, ਹੈ ਨਾ, ਅਤੇ ਅਤੇ ਉਹਨਾਂ ਨੇ ਮੇਰੀ ਫਾਈਲ ਰੱਖ ਲਈ ਔਰ ਸੀ ਐਮ ਪੋਰਟਲ 'ਤੇ ਵੀ ਮੇਰੀ ਫਾਈਲ ਪਾਈ ਹੋਈ ਆ।
ਹੂੰ।
ਉਹਨਾਂ ਨੇ ਕਿਹਾ ਸੀ ਕੰਮ ਹੋ ਜਾਏਗਾ। ਡੀ ਸੀ ਸਰ ਨੇ ਵੀ ਕਿਹਾ ਸੀ ਕਿ ਹੁਣ ਤੁਹਾਡਾ ਜਿਹੜਾ ਤੁਸੀਂ ਜੋਬ ਨਾ ਲੈ ਕੇ ਤੁਸੀਂ ਪ੍ਰਮੋਸ਼ਨ ਮੰਗ ਰਹੇ ਹੋ, ਪ੍ਰਮੋਸ਼ਨ ਮਿਲ ਜਾਏਗਾ, ਹੈ ਨਾ।
ਹੂੰ। ਹੂੰ।
ਤਾਂ ਪਰ ਉਹ ਹਜੇ ਤੱਕ ਆਇਆ ਨਹੀਂ ਔਰ ਮੈਨੂੰ ਨਹੀਂ ਸਮਝ ਆਈ ਕਿ ਹਜੇ ਤੱਕ ਕਿਉਂ ਨਹੀਂ ਆਇਆ, ਹੈ ਨਾ।
ਓਕੇ।
ਹਾਂਜੀ ਹਾਂਜੀ।
ਠੀਕ ਹੈ, ਤੇ ਜਿਸ ਤਰੀਕੇ ਦੇ ਨਾਲ ਮਤਲਬ ਵੇਟ ਕਰ ਰਹੇ ਹੋ ਕਦੀ ਕਦੋਂ ਸਰਕਾਰਾਂ ਜੋਬ ਦੇਣਗੀਆਂ, ਕਦੋਂ ਜ਼ਿੰਦਗੀ ਦੇ ਵਿੱਚ ਅੱਗੇ ਵਧਾਂਗੇ, ਤੇ ਹਾਲੇ ਤੱਕ ਮਤਲਬ ਕੋਈ ਰਿਸਪੌਂਸ ਨਹੀਂ ਆ ਰਿਹਾ, ਕਿਤੇ ਨਾ ਕਿਤੇ ਮਨ ਤੇ ਦੁਖਦਾ ਹੋਊਗਾ।
ਹਾਂਜੀ, ਮਨ ਤਾਂ ਦੁਖਦਾ ਆ ਜੀ, ਕਿਉਂਕਿ ਸਰਕਾਰਾਂ ਨੇ ਮੈਨੂੰ ਬਹੁਤ ਜ਼ਿਆਦਾ ਘੁਮਾਇਆ। ਹੁਣ ਆਮ ਆਦਮੀ ਪਾਰਟੀ ਨੂੰ ਦੇਖੋ ਤਿੰਨ ਸਾਲ ਹੋਣ ਵਾਲੇ, ਇਹਨਾਂ ਨੇ ਵੀ ਤਿੰਨ ਸਾਲ ਤੋਂ ਲਗਭਗ ਘੁਮਾ ਹੀ ਰਹੇ, ਹੈ ਨਾ।
ਹੂੰ। ਹੂੰ।
ਅਤੇ ਜੇ ਮੰਤਰੀ ਆਸਾਨੀ ਦੇ ਨਾਲ ਸਾਰਿਆਂ ਨੂੰ ਜਦੋਂ ਖੇਡ ਕੇ ਆਵੇ, ਉਹਦਾ ਬਣਦਾ ਹੱਕ player ਦਾ ਉਸ ਵੇਲੇ ਦੇ ਦੇਣ, ਹੈ ਨਾ, ਅਤੇ ਅਤੇ ਫਿਰ player ਆਪਣੀ ਕੰਟਰੀਜ਼ ਵਾਸਤੇ, ਆਪਣੀ ਸਟੇਟ ਵਾਸਤੇ ਹੋਰ ਵੀ ਬਹੁਤ ਕੁਛ ਕਰ ਸਕਦਾ, ਹੈ ਨਾ।
ਹੂੰ। ਜੀ।
ਅਤੇ ਲਾ ਲਓ ਮੈਨੂੰ ਦਸ ਸਾਲ ਹੋ ਗਏ ਇੱਕ ਜੋਬ ਲੈਣ ਵਾਸਤੇ, ਦਸ ਸਾਲ, ਹੈ ਨਾ, ਅਤੇ ਜਾਂ ਜਿਹੜੇ ਮੇਰੇ ਪ੍ਰਾਈਜ਼ ਸੀ ਜਾਂ ਕੁਛ ਵੀ ਕਹੋ, ਹੈ ਨਾ, ਅਤੇ ਉਹ ਲੈਣ ਵਾਸਤੇ ਮੈਨੂੰ ਦਸ ਸਾਲ ਲੱਗ ਗਏ।
ਹੂੰ। ਹੂੰ।
ਜੇ ਦਸ ਸਾਲ ਪਹਿਲਾਂ ਮਿਲ ਜਾਂਦਾ ਤਾਂ ਅੱਜ ਮੈਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਹੋਰ ਹੁੰਦੇ, ਹੈ ਨਾ।
ਜੀ।
ਅਤੇ ਹੁਣ ਮੈਂ ਇੱਕ ਰਿਕੁਐਸਟ ਕਰੂੰਗਾ, ਚਲੋ ਤੁਹਾਡੇ ਜ਼ਰੀਏ ਸੀ ਐਮ ਭਗਵੰਤ ਮਾਨ ਜੀ ਨੂੰ, ਕਿ ਉਹ ਕਹਿੰਦੇ ਨੇ ਕਿ ਮੈਂ ਛਿਆਲੀ ਹਜ਼ਾਰ ਜੋਬਸ ਦਿੱਤੀਆਂ ਆ, ਹੈ ਨਾ। ਜੇ ਛਿਆਲੀ ਹਜ਼ਾਰ ਦੇ ਵਿੱਚੋਂ ਮੈਂ ਕਹਿੰਦਾ ਕਿ ਹਜ਼ਾਰ ਜੋਬਸ ਵੀ ਜਿਹੜੇ ਆਪਣੇ ਸਪੋਰਟਸ ਖੇਡੇ ਹੋਏ ਆ, ਇੰਟਰਨੈਸ਼ਨਲ ਖੇਡੇ, ਉਹਨਾਂ ਪਲੇਅਰਾਂ ਨੂੰ ਵੀ ਹਜ਼ਾਰ ਜੋਬ, ਹਜ਼ਾਰ player ਹੈ ਨਹੀਂ ਗੇ ਇੰਟਰਨੈਸ਼ਨਲ ਖੇਡੇ ਹੋਏ ਪੰਜਾਬ ਦੇ ਵਿੱਚ, ਮੈਂ ਦੱਸ ਦਵਾਂ, ਹੈ ਨਾ।
ਹੂੰ। ਹੂੰ
ਅਤੇ ਇਹ ਸਾਰੀਆਂ ਚੀਜ਼ਾਂ ਨਿਕਲ ਜਾਂਦੀਆਂ, ਹੈ ਨਾ।
ਹੂੰ
ਅਤੇ ਉਹਨਾਂ ਨੇ ਉਹ ਕਹਿੰਦੇ ਅਸੀਂ ਛਿਆਲੀ ਹਜ਼ਾਰ ਦਿੱਤੀਆਂ, ਜੇ ਛਿਆਲੀ ਹਜ਼ਾਰ 'ਚੋਂ ਹਜ਼ਾਰ ਜੋਬਸ ਵੀ ਜਿਹੜੇ player ਆ ਉਹਨਾਂ ਨੂੰ ਦੇ ਦਿੰਦੇ, ਇੰਟਰਨੈਸ਼ਨਲ ਪਲੇਅਰਸ ਨੂੰ ਦੇ ਦਿੰਦੇ, ਅਤੇ ਇਹ ਸਾਰਾ ਕੁਛ ਸਾਫ਼ ਹੋ ਜਾਂਦਾ। ਪੰਤਾਲੀ ਹਜ਼ਾਰ ਜੋਬਸ ਤਾਂ ਫਿਰ ਵੀ ਨੋਰਮਲਸ ਨੂੰ ਦੇ ਸਕਦੇ ਸੀ ਨਾ, ਹੈ ਨਾ।
ਹੂੰ ਬਿਲਕੁਲ।
ਅਤੇ ਮੈਂ ਉਹਨਾਂ ਨੂੰ ਕਹੂੰਗਾ ਕਿ ਤੁਹਾਡੇ ਜ਼ਰੀਏ ਤੋਂ ਜੇ ਉਹ ਇੰਟਰਵਿਊ ਦੇਖਣ ਤਾਂ ਕੁਛ ਨਾ ਕੁਛ ਹੁਣ ਜ਼ਰੂਰ ਕਰਨ।
ਹੂੰ
ਉਹ ਕਹਿੰਦੇ ਨੇ ਛਿਆਲੀ ਹਜ਼ਾਰ ਦਿੱਤੀਆਂ, ਛਿਆਲੀ ਹਜ਼ਾਰ ਦੇ ਵਿੱਚੋਂ ਜਿਨ੍ਹਾਂ ਨੇ ਦੇਸ਼ ਵਾਸਤੇ, ਆਪਣੀ ਸਟੇਟ ਵਾਸਤੇ, ਆਪਣੀ ਕੰਟਰੀਜ਼ ਵਾਸਤੇ ਇੰਨਾ ਕੁਛ ਕੀਤਾ, ਉਹ ਤਾਂ ਉੱਦਾਂ ਹੀ ਪ- ਬੈਠੇ ਪਏ ਆ ਜਿੱਦਾਂ ਪਹਿਲਾਂ ਬੈਠੇ ਸੀ।
ਜੀ, ਤੇ ਇਸ ਤੋਂ ਇਲਾਵਾ ਤੁਸੀਂ ਜ਼ਰੂਰ ਦੱਸੋ ਕਿ ਆਪਣੇ ਨਾਰਮਲ ਸਕੇਜੂਲ ਦੇ ਵਿੱਚ ਤੁਹਾਨੂੰ ਇੱਕ ਬਲਾਈਂਡ ਹੋਣ ਦੇ ਨਾਤੇ ਕੀ ਕੀ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਨੇ, ਫੋਨ ਚਲਾਉਣਾ ਜਾਂ ਡਰਾਈਵ ਕਰਨ ਦੇ ਵਿੱਚ ਕੀ ਕੀ ਆ ਰਹੀਆਂ ਪ੍ਰੋਬਲਮ?
ਨਹੀਂ ਨਹੀਂ, ਪ੍ਰੋਬਲਮਸ ਤਾਂ ਹੁੰਦੀ ਆ। ਫੋਨ ਚਲਾਉਣ ਦੇ ਵਿੱਚ ਤਾਂ ਕੋਈ ਪ੍ਰੋਬਲਮਸ ਨਹੀਂ ਹੁੰਦੀ, ਕਿਉਂਕਿ ਸਾਡੇ ਸੋਫਟਵੇਅਰ ਆਉਂਦੇ, ਅਸੀਂ ਉਹਨਾਂ ਨੂੰ ਡਾਊਨਲੋਡ ਕਰਕੇ ਉਹਨਾਂ ਟੋਕ ਟੋਕ ਬੈਕ ਯੂਜ਼ ਕਰਕੇ ਅਸੀਂ ਚਲਾ ਲੈਂਦੇ ਹਾਂ, ਹੈ ਨਾ।
ਅੱਛਾ। ਹੂੰ
ਅਤੇ ਬਾਕੀ ਆਉਣ ਜਾਣ ਦੇ ਵਿੱਚ ਤਾਂ ਪ੍ਰੋਬਲਮ ਹੁੰਦੀ ਆ ਜੀ। ਦੇਖੋ ਹੁਣ ਜੇ ਕੋਈ ਵੀ ਜਗ੍ਹਾ 'ਤੇ ਜਾਣਾ ਆ ਤਾਂ ਸਾਨੂੰ ਦੂਸਰੇ ਬੰਦੇ ਦੀ ਹੈਲਪ ਚਾਹੀਦੀ। ਅਸੀਂ ਗੱਡੀ ਖੁਦ ਚਲਾ ਕੇ ਤਾਂ ਨਹੀਂ ਕਿਤੇ ਜਾ ਸਕਦੇ ਨਾ, ਜਾਂ ਗੱਡੀ ਜਾਂ ਬਾਈਕ ਆਪਾਂ ਖੁਦ ਨਹੀਂ ਚਲਾ ਸਕਦੇ ਨਾ, ਕਿਉਂਕਿ ਸਾਨੂੰ ਦਿਖਦਾ ਨਹੀਂ, ਹੈ ਨਾ।
ਹੂੰ ਬਿਲਕੁਲ। ਹੂੰ
ਤਾਂ ਉਹਦੇ ਵਿੱਚ ਤਾਂ ਸਾਨੂੰ ਪ੍ਰੋਬਲਮ ਆਉਂਦੀ, ਹਰ ਡਿਸੇਬਿਲਟੀ ਨੂੰ ਆਉਂਦੀ ਆ, ਹੈ ਨਾ।
ਹੂੰ ਹੂੰ
ਅਤੇ ਉਹ ਚਲੋ ਉਹ ਤਾਂ ਇੱਕ ਪਾਰਟ ਆ ਲਾਈਫ ਦਾ ਅਤੇ ਇਹ ਆਉਂਦੀ ਰ ਆਉਂਦੀ ਹੀ ਰਹੇਗੀ, ਹੈ ਨਾ।
ਹੂੰ ਹੂੰ
ਤਾਂ ਇਹਨੂੰ ਆਪਾਂ ਨਹੀਂ ਕਹਿ ਸਕਦੇ ਕੁਛ ਵੀ।
ਹੂੰ
ਹਾਂਜੀ, ਇਹ ਤਾਂ ਇੱਕ ਲਾਈਫ ਦਾ ਪਾਰਟ ਆ ਜੀ, ਇਹ ਆਉਂਦੀਆਂ ਰਹਿਣੀਆਂ ਪ੍ਰੋਬਲਮਸ।
ਜੀ।
ਹਾਂਜੀ
ਸੋ ਐਂਡ ਦੇ ਵਿੱਚ ਸਾਡੀ ਆਡੀਅੰਸ ਨੂੰ ਕੋਈ ਸੁਨੇਹਾ ਦੋਗੇ, ਕਿਉਂਕਿ ਬਹੁਤ ਸਾਰੇ ਬਲਾਈਂਡਸ ਨੇ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ, ਕਿਤੇ ਨਾ ਕਿਤੇ ਹੌਸਲਾ ਕਰਦੇ, ਪਰ ਸਮਾਜ ਦੇ ਵਿੱਚ ਉਹ ਪਰਿਵਾਰ ਦੇ ਵਿੱਚ ਕੁਝ ਇੱਦਾਂ ਦੀਆਂ ਗੱਲਾਂ ਸੁਣਨ ਨੂੰ ਮਿਲ ਜਾਂਦੀਆਂ, ਅੰਦਰ ਹੀ ਦੱਬ ਜਾਂਦੇ, ਉਹਨਾਂ ਵਾਸਤੇ ਜ਼ਰੂਰ ਮੈਸੇਜ।
ਹਾਂਜੀ, ਉਹਨਾਂ ਵਾਸਤੇ ਮੈਂ ਇਹੀ ਮੈਸੇਜ ਕਰੂੰਗਾ ਕਿ ਜੇ ਕੋਈ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਡਿਸੇਬਿਲਟੀ ਤੋਂ ਗ੍ਰਹਿਤ ਹੈ ਬੰਦਾ, ਉਹ ਜ਼ਰੂਰ ਸਾਡੇ ਨਾਲ ਕੰਟੈਕਟ ਕਰੇ, ਹੈ ਨਾ।
ਹੂੰ
ਅਸੀਂ ਆਪਣੀ ਕ੍ਰਿਕਟ acedemy ਵੀ ਚਲਾ ਰਹੇ, ਉਹਨਾਂ ਨੂੰ ਕ੍ਰਿਕਟ ਵੀ ਸਿਖਾਵਾਂਗੇ, ਹੈ ਨਾ।
ਹੂੰ
ਅਤੇ ਜੋ ਪੜ੍ਹਾਈ ਦੇ ਬਾਰੇ ਆਪਾਂ ਉਹਨਾਂ ਨੂੰ ਗਾਈਡ ਕਰਦੇ ਹੋਏ ਉਹਨਾਂ ਨੂੰ ਪੜ੍ਹਾਈ ਵੀ ਕਰਾਵਾਂਗੇ, ਹੈ ਨਾ।
ਹੂੰ
ਜਿੱਦਾਂ ਕਿ ਅਸੀਂ ਆਪਣੀ ਐਸੋਸੀਏਸ਼ਨ ਚਲਾ ਹੀ ਰਹੇ ਹਾਂ, ਉਹਦੇ ਵਿੱਚ ਆਪਾਂ ਬੱ ਜਿੰਨੇ ਵੀ ਡਿਸੇਬਿਲਟੀ ਹੋਣ ਜਾਂ ਕ੍ਰਿਕਟਰ ਹੋਣ ਜਾਂ ਉਹਨਾਂ ਨੂੰ ਕਿਤੇ ਨਾ ਕਿਤੇ ਸਪੋਰਟਸ 'ਤੇ ਜਿਹੜੀ ਵੀ ਗਾਈਡਿੰਗ ਚਾਹੀਦੀ ਹੋਵੇ, ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾਵਾਂਗੇ, ਹੈ ਨਾ।
ਹੂੰ ਹੂੰ
ਅਤੇ ਪਰ ਹਰਾਸ਼ ਹੋ ਕੇ ਘਰੇ ਨਾ ਬੈਠੋ, ਕਿਉਂਕਿ ਜਦੋਂ ਆਪਾਂ ਹਰਾਸ਼ ਹੋ ਕੇ ਘਰੇ ਬੈਠਦੇ ਹਾਂ ਨਾ, ਉਹਦੇ ਨਾਲ ਅਸੀਂ ਤਾਂ ਹਰਾਸ਼ ਹੁੰਦੇ, ਸਾਡੇ ਪੇਰੈਂਟਸ ਵੀ ਹਰਾਸ਼ ਹੁੰਦੇ। ਅਤੇ ਲਾਈਫ ਦੇ ਵਿੱਚ ਮੈਂ ਇੱਦਾਂ ਦਾ ਜ਼ਰੂਰ ਕਹੂੰਗਾ ਕਿ ਕੁਛ ਨਾ ਕੁਛ ਕਰਦੇ ਰਹੋ, ਹੈ ਨਾ, ਕਿਉਂਕਿ ਹਰ ਬੰਦਾ ਕਿਸੇ ਨਾ ਕਿਸੇ ਨੂੰ ਕਿਤੇ ਨਾ ਕਿਤੇ ਲੈ ਕੇ ਜਾਂਦਾ, ਇੱਦਾਂ ਹੀ ਆ।
ਜੀ। ਹੂੰ ਹੂੰ
ਹੁਣ ਮੈਨੂੰ ਵੀ ਕੋਈ ਨਾ ਕੋਈ ਕਿਤੇ ਨਾ ਕਿਤੇ ਲੈ ਕੇ ਆਇਆ ਸੀ, ਹੈ ਨਾ। ਅਤੇ ਹੁਣ ਮੈਂ ਵੀ ਉਹੀ ਕੋਸ਼ਿਸ਼ ਕਰ ਰਿਹਾ ਕਿ ਮੈਂ ਵੀ ਕਿਸੇ ਨਾ ਕਿਸੇ ਨੂੰ ਫੜ ਕੇ ਮੈਂ ਵੀ ਕਿਤੇ ਲੈ ਕੇ ਜਾਵਾਂ, ਹੈ ਨਾ।
ਹੂੰ ਜੀ।
ਅਤੇ ਇਹ ਕਾਰਮਾ ਆ, ਲਾਈਫ ਦਾ ਕਾਰਮਾ ਇੱਦਾਂ ਹੀ ਚੱਲਦਾ ਰਹਿੰਦਾ।
ਹੂੰ
ਅਤੇ ਮੈਂ ਕਹੂੰਗਾ ਮਿਹਨਤ ਕਰੋ, ਸੱਚੇ ਮਨ ਨਾਲ ਮਿਹਨਤ ਕਰੋ, ਕਿਉਂਕਿ ਸੱਚੇ ਮਨ ਨਾਲ ਮਿਹਨਤ ਕੀਤੀ ਹੋਈ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ ਉਹਦਾ ਫਲ ਮਿਲਦਾ ਜ਼ਰੂਰ ਆ।
ਬਿਲਕੁਲ।
ਦੇਰ ਨਾ ਮਿਲੇ ਪਰ ਮਿਲਦਾ ਜ਼ਰੂਰ। ਹਾਂਜੀ।
ਹੂੰ ਸੋ ਬਹੁਤ ਬਹੁਤ ਸ਼ੁਕਰੀਆ ਜੀ। ਜੀ। ਸੋ ਤਜਿੰਦਰ ਸਿੰਘ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਗਈ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜਿਓ। ਧੰਨਵਾਦ।